ਫਿਰ ਛੇਵੇਂ ਪਾਤਸ਼ਾਹ ਨੇ ਸਾਨੂੰ ਰਾਜਸਥਾਨ ਤੋਂ ਸੱਦਿਆ, ਰਾਜਸਥਾਨ ਤੋਂ ਰਾਜਸਥਾਨ ਤੋਂ ਸੱਦ ਕੇ ਜਿੰਨੇ ਵੀ ਸ਼ਸਤਰ ਹੈ ਸਾਰਾ ਪੱਕੇ ਨੂੰ, ਜਿਹੜਾ ਕੱਚੇ ਨੂੰ ਪੱਕਾ ਵੀ ਕੀਤਾ ਆ, ਨਵੇਂ ਵੀ ਸ਼ਸਤਰ ਬਣਾ ਕੇ ਦਿੱਤੇ ਛੇਵੇਂ ਪਾਤਸ਼ਾਹ। ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਬਣਾਉਂਦੇ ਆਏ ਆ। ਦਸਵੇਂ ਪਾਤਸ਼ਾਹ ਤੋਂ ਲੈ ਕੇ ਸ਼ੇਰਾ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਵੀ ਸ਼ਸਤਰ ਬਣਾ ਕੇ ਦਿੱਤੇ।
ਤੋਪ ਬਣਾ ਲਓਗੇ? ਤੋਪ, ਜੇ ਤੋਪ ਬਣਾਉਣੀ ਪਈ?
ਜੋ ਤੋਪ ਬਣਾਉਣੀ ਹੋਈ, ਖਾਲਸੇ ਨੂੰ ਜੋ ਲੋੜ ਹੋਈ, ਜਿਵੇਂ ਮਹਾਰਾਜ ਨੂੰ ਲੋੜ ਪਈ ਹੈ ਸ਼ਸਤਰ ਦੀ, ਤੇ ਹੁਣ ਵੀ ਬਣਾ ਕੇ ਦੇ ਸਕਦੇ। ਅੱਜ ਵੀ ਬਣਾ ਦੇਂਗੇ ਤੋਪ, ਜੋ ਸਰਕਾਰ ਸਾਨੂੰ ਅਲਾਉ ਦੇਵੇ ਤਾਂ। ਸਾਨੂੰ ਅੰਗਰੇਜ਼ਾਂ ਦੇ ਟਾਈਮ ਦੇ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਕਾਨੂੰਨ ਲਾਗੂ ਕਰਤਾ, ਸਾਡੇ ਦੇ ਹੱਥ ਬੰਨ੍ਹਤੇ, ਅਸੀਂ ਬਣਾ ਨਹੀਂ ਸਕਦੇ, ਨਾ ਬੰਦੂਕ ਬਣਾ ਸਕਦੇ, ਨਾ ਪਿਸਤੌਲ ਬਣਾ ਸਕਦੇ, ਨਾ ਤੋਪ ਬਣਾ ਸਕਦੇ। ਪੰਜਾਬ ਦੇ ਨੌਜਵਾਨ ਪਹਿਲੇ ਤਾਂ ਆਪਣੇ ਕੇਸ ਰੱਖੋ, ਕੇਸ ਰੱਖੋ, ਕੇਸ ਦੇ ਵਿੱਚ ਆਪਣੀ ਸਿੱਖੀ ਰੱਖੋ। ਮਹਾਰਾਜ ਨੇ ਆਪਣਾ ਪਰਿਵਾਰ ਸਾਰਾ ਵਾਰ ਦਿੱਤਾ ਆਪਣੇ ਪਿੱਛੇ। ਹੁਣ ਇੱਥੇ ਤੁਸੀਂ ਮੱਥਾ ਟੇਕਣ ਆਏ ਹੋ, ਮਹਾਰਾਜ ਦੀ ਰੂਹ ਜਾਗ ਗਈ। ਹੁਣ ਇਹ ਕੇਸ ਕਤਲ ਕਰ ਰਹੇ ਨੌਜਵਾਨ, ਬਈ ਤੁਸੀਂ ਕੇਸ ਕਤਲ ਨਾ ਕਰੋ, ਤੁਹਾਡੇ ਹੱਥ ਜੋੜ ਕੇ ਬੇਨਤੀ ਹੈ।
ਸਤਿ ਸ਼੍ਰੀ ਅਕਾਲ ਜੀ। ਦਮਦਮਾ ਸਾਹਿਬ ਪਹੁੰਚਿਆ ਵਿਸਾਖੀ ਦੇ ਉੱਪਰ। Nihang Singh ਨੇ, ਜਥੇਦਾਰ ਨੇ, ਜਿਹੜੇ ਕਿ ਇੱਥੇ ਅ, ਸ਼ਸਤਰ ਜਿਹੜੇ ਤਿਆਰ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਭ ਦਿਹਾੜਾ ਸਾਰੇ ਨੂੰ, ਜਿੰਨੀ ਵੀ ਪੰਜਾਬ ਦੀ ਸੰਗਤ ਹੈ, ਉਹ ਵਰਲਡ ਵਰਲਡ ਦੀ, ਬਾਹਰਲੇ ਵਿਦੇਸ਼ ਵਿਦੇਸ਼ਾਂ ਦੀ, ਸਾਰੇ ਨੂੰ ਫਤਿਹ ਬੁਲਾ ਰਹੇ ਹਾਂ ਵਿਸਾਖੀ ਦੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹੋਗੇ, ਕਿਹੜੇ ਕਿਹੜੇ ਸ਼ਸਤਰ ਜਿਹੜੇ ਤੁਸੀਂ ਤਿਆਰ ਕਰਦੇ ਇੱਥੇ?
ਛੇਵੇਂ ਪਾਤਸ਼ਾਹ ਦੇ ਟਾਈਮ ਦੇ ਅਸੀਂ ਸ਼ਸਤਰ ਤਿਆਰ ਕਰਦੇ ਆ ਰਹੇ ਹਾਂ। ਪਹਿਲੇ ਮੁਸਲਮਾਨ ਕੱਚੇ ਸ਼ਸਤਰ ਬਣਾ ਕੇ ਦਿੰਦੇ ਸੀ, ਉਹ ਜੰਗ ਵੇਲੇ ਜਵਾਬ ਦੇ ਦਿੰਦੇ ਸੀ, ਮੁੜ ਜਾਂਦੀ ਸੀ, ਉਹ ਕੱਟ ਪੈ ਜਾਂਦੀ ਸੀ ਉਹਦੇ ਵਿੱਚ। ਫਿਰ ਛੇਵੇਂ ਪਾਤਸ਼ਾਹ ਨੇ ਸਾਨੂੰ ਰਾਜਸਥਾਨ ਤੋਂ ਸੱਦਿਆ, ਰਾਜਸਥਾਨ ਤੋਂ ਰਾਜਸਥਾਨ ਤੋਂ ਸੱਦ ਕੇ ਜਿੰਨੇ ਵੀ ਸ਼ਸਤਰ ਹੈ ਸਾਰਾ ਪੱਕੇ ਨੂੰ, ਜਿਹੜਾ ਕੱਚੇ ਨੂੰ ਪੱਕਾ ਵੀ ਕੀਤਾ ਆ, ਨਵੇਂ ਵੀ ਸ਼ਸਤਰ ਬਣਾ ਕੇ ਦਿੱਤੇ ਛੇਵੇਂ ਪਾਤਸ਼ਾਹ। ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਬਣਾਉਂਦੇ ਆਏ ਆ। ਦਸਵੇਂ ਪਾਤਸ਼ਾਹ ਤੋਂ ਲੈ ਕੇ ਸ਼ੇਰਾ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਵੀ ਸ਼ਸਤਰ ਬਣਾ ਕੇ ਦਿੱਤੇ ਨੇ।
ਕਿੰਨਵੀਂ ਪੀੜ੍ਹੀ ਹੈ ਜਿਹੜੀ ਤੁਸੀਂ ਇਹ ਸ਼ਸਤਰ ਤਿਆਰ ਕਰਦੇ ਹੋ?
ਹੁਣ ਲੈ ਲਿਓ, ਛੇਵੇਂ ਪਾਤਸ਼ਾਹ ਤੋਂ ਬਣਾਉਂਦੇ ਆ ਰਹੇ ਆ, ਫਿਰ ਦਸਵੇਂ ਪਾਤਸ਼ਾਹ ਵੀ ਚਲੇ ਗਏ, ਉਦੋਂ ਵੀ ਬਣਾਉਂਦੇ ਆਏ ਆ। ਫਿਰ ਮਹਾਰਾਜਾ ਰਣਜੀਤ ਸਿੰਘ ਜਿਹੜਾ ਸ਼ੇਰਾ ਪੰਜਾਬ, ਉਦੋਂ ਵੀ ਬਣਾਉਂਦੇ ਆਏ ਆ। ਹੁਣ ਵੀ ਪੀੜ੍ਹੀ ਚੱਲ ਰਹੀ ਹੈ।
ਕਿਸ ਕਿਸ ਤਰ੍ਹਾਂ ਦੇ ਸ਼ਸਤਰ ਹੈ ਜਿਹੜੇ ਤੁਸੀਂ ਤਿਆਰ ਕਰਦੇ ਹੋ?
ਸ਼ਸਤਰ ਜਿੰਨੇ ਵੀ ਤਲਵਾਰਾਂ, ਢਾਲਾਂ ਔਰ ਜਿੰਨੇ ਵੀ ਬੰਦੂਕਾਂ, ਜਿੰਨੇ ਵੀ ਜਿੰਨੇ ਵੀ ਸ਼ਸਤਰ ਹੈ ਮਹਾਰਾਜ ਦੇ,
ਤੋਪ ਤੋਪ ਬਣਾ ਲਓਗੇ? ਤੋਪ ਜੇ ਤੋਪ ਬਣਾਉਣੀ ਪਈ?
ਜੋ ਤੋਪ ਬਣਾਣੀ ਹੋਈ, ਖਾਲਸੇ ਨੂੰ ਜੋ ਲੋੜ ਹੋਈ, ਜਿਵੇਂ ਮਹਾਰਾਜ ਨੂੰ ਲੋੜ ਪਈ ਹੈ ਸ਼ਸਤਰ ਦੀ, ਤੇ ਹੁਣ ਵੀ ਬਣਾ ਕੇ ਦੇ ਸਕਦੇ ਆ।
ਤੋਪਾਂ ਤੱਕ ਦੇ ਸ਼ਸਤਰ ਬਣਾਏ ਨੇ ਤੁਹਾਡੇ ਵੱਡੇ ਵਡੇਰਿਆਂ ਨੇ?
ਆ ਵੱਡੇ ਵਡੇਰੇ ਨੇ ਬਣਾਈ, ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ। ਲੱਕੜ ਦੀ ਤੋਪ ਬਣਾ ਕੇ ਦਿੱਤੀ ਸੀ ਮਹਾਰਾਜ ਨੂੰ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੂੰ। ਉਹ ਚਲਦੀ ਸੀ, ਵਿੱਚ ਖੋਖਲਾ ਹੁੰਦਾ ਸੀ ਉਹਦੇ ਚ ਖੋਖਲਾ, ਅੱਗੇ ਇੱਥੇ ਰੱਖ ਦੇਣਾ ਬੰਬ, ਵਿੱਚ ਮਾਰਨੀ ਸੋਟੀ ਤੋਂ ਜਾ ਕੇ ਅੱਗੇ ਗਿਰਦਾ ਸੀ ਬੰਬ। ਉਹ ਤੋਪ ਬਣਾ ਕੇ ਦਿੱਤੀ ਹੈ। ਅੱਜ ਵੀ ਬਣਾ ਦੇਂਗੇ ਤੋਪ, ਜੋ ਸਰਕਾਰ ਸਾਨੂੰ ਅਲਾਉ ਦੇਵੇ ਤਾਂ। ਬਣਾ ਨਹੀਂ ਸਕਦੇ ਅਸੀਂ, ਅਪ ਅਸੀਂ ਅਪਰਾਧੀ ਹਾਂ ਸਰਕਾਰ ਦੇ। ਸਾਨੂੰ ਅੰਗਰੇਜ਼ਾਂ ਦੇ ਟਾਈਮ ਦੇ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਕਾਨੂੰਨ ਲਾਗੂ ਕਰਤਾ ਸਾਡੇ ਤੇ, ਹੱਥ ਬੰਨ੍ਹ ਤੇ। ਅਸੀਂ ਬਣਾ ਨਹੀਂ ਸਕਦੇ, ਨਾ ਬੰਦੂਕ ਬਣਾ ਸਕਦੇ, ਨਾ ਪਿਸਤੌਲ ਬਣਾ ਸਕਦੇ, ਨਾ ਤੋਪ ਬਣਾ ਸਕਦੇ। ਆਹ ਸ਼ਸਤਰ ਬਣਾਵਾਂਗੇ, ਤਲਵਾਰਾਂ, ਢਾਲਾਂ। ਗੈਰ ਕਾਨੂੰਨ ਕੰਮ ਨਹੀਂ ਕਰਨਾ ਬਿਲਕੁਲ।
ਜੇ ਲੋੜ ਪਈ ਖਾਲਸੇ ਨੂੰ?
ਜੋ ਲੋੜ ਪਈ ਤਾਂ ਬਣਾ ਕੇ ਦੇ ਸਕਦੇ। ਦਸ ਬੈਠੇ, ਦਸ ਬੈਠੇ।
ਅੱਛਾ। ਅੱਛਾ, ਕਿਹੜੇ ਕਿਹੜੇ ਸ਼ਸਤਰ ਜਿਹੜੇ ਹੁਣ ਤੁਸੀਂ ਤਿਆਰ ਕਰਕੇ ਦਿੰਦੇ ਹੋ?
ਹੁਣ ਆਪਾਂ ਜਿਹੜੀ ਕਿੱਲੇ ਚੱਕਣ ਵਾਲੀ ਹੈ ਬਰਛੀ, ਆਹ ਇਹ ਕਿੱਲੇ ਚੱਕਦੇ ਨੇ। ਕੱਲ ਨੇਜਾਬਾਜੀ ਹੋਊਗੀ, ਘੋੜੇ ਦੌੜ ਹੋਊਗੀ, ਇਹਦੇ ਨਾਲ ਕਿੱਲੇ ਚੱਕੇ ਜਾਣਗੇ ਔਰ ਇਹਦੇ ਨਾਲ ਵੀ ਕਿੱਲੇ ਚੱਕ ਲੈਂਦੇ Nihang Singh.
ਅੱਛਾ,
ਇਹ ਨਿਸ਼ਾਨ ਸਾਹਿਬ ਹੈ ਜਿਹੜਾ ਆਪਾਂ ਮੱਥਾ ਟੇਕਦੇ ਆ ਜਾ ਕੇ ਦਰਬਾਰ ਸਾਹਿਬ ਦੇ ਵਿੱਚ। ਇਹ ਵੱਡਾ ਨਿਸ਼ਾਨ ਹੈ, ਇਹ ਛੋਟਾ ਨਿਸ਼ਾਨ ਹੈ ਹੱਥ 'ਚ ਫੜਨ ਵਾਸਤੇ।
ਆਮ ਨੌਜਵਾਨਾਂ ਨੂੰ ਤਾਂ ਨਹੀਂ ਦਿੰਦੇ ਤੁਸੀਂ ਇਹ ਸ਼ਸਤਰ, ਇਕੱਲੇ Nihang Singh ਨੂੰ ਦਿੰਦੇ ਹੋ?
ਮੈਂ ਤਾਂ ਨੌਜਵਾਨਾਂ ਨੂੰ ਆਖਦਾ ਹਾਂ ਵੀ ਨਸ਼ਾ ਪੱਤਾ ਛੱਡੋ, ਸ਼ਸਤਰ ਚੱਕੋ। ਸ਼ਸਤਰ ਦੇ ਵਿੱਚ ਕ੍ਰਾਂਤੀ ਪੈਦਾ ਹੈ, ਇਹਦੇ ਵਿੱਚ ਮਹਾਰਾਜ ਮਹਾਰਾਜ ਦਿਖਦਾ ਹੈ, ਇਹਦੇ ਵਿੱਚ ਮਹਾਰਾਜ ਦਾ ਰੂਪ ਦਿਸਦਾ ਹੈ। ਜਿੰਨੇ ਇਹਨੂੰ ਸਫਾਈ ਕਰੋਗੇ ਸ਼ਸਤਰ ਨੂੰ, ਜਿਵੇਂ Nihang Singh ਬਾਟੇ ਮੰਜਦੇ ਨੇ, ਜਿੰਨੀ ਵੀ ਸਰਪ ਲੋਹਾ ਹੈ, ਜਿੰਨਾ ਬਾਟਾ ਮੰਜੋਗੇ ਓਨਾ ਮਹਾਰਾਜ ਦਾ ਦਿਲ ਖੁਸ਼ ਹੋਊਗਾ। ਜਿੰਨੇ ਵੀ ਨੌਜਵਾਨ ਸ਼ਸਤਰ ਚੱਕੋਗੇ, ਓਨਾ ਮਹਾਰਾਜ ਦਾ ਦਿਲ ਖੁਸ਼ ਹੋ ਜਾਊਗਾ, ਰੂਹ ਜਾਗ ਜੂਗੀ ਮਹਾਰਾਜ ਦੀ।
ਇਹ ਜਿਹੜੇ ਫਿਰ ਤੁਸੀਂ ਇਹ ਸ਼ਸਤਰ ਜਿਹੜੇ ਤਿਆਰ ਕਰਦੇ ਆ, ਆਪਦੇ ਹੱਥੀਂ ਤਿਆਰ ਕੀਤੇ ਹੋਏ ਨੇ?
ਇਹ ਸਾਰੀ ਹੁਣੇ ਇੱਥੇ ਜਿਵੇਂ ਇੱਥੇ ਕੰਮ ਕਰ ਰਿਹਾ ਨਾ, ਉਹ ਵੀ ਮੈਂ ਘਰੇ ਕੰਮ ਕਰਾਂਗਾ।
ਘਰੇ ਮਸ਼ੀਨ ਲਾਈ ਹੈ ਕਿ ਕਿਸ ਤਰ੍ਹਾਂ?
ਬਿਲਕੁਲ ਨਹੀਂ, ਹੱਥ ਨਾਲ। ਇਹ ਸਾਰਾ ਇਹ ਐਕਸਲ ਦੀ ਹੈ, ਜਿਹੜੇ ਸਾਈਕਲ ਦਾ ਐਕਸਲ ਨਹੀਂ ਹੁੰਦਾ, ਇਹ ਉਹਦਾ ਬਣਿਆ ਹੋਇਆ ਹੈ।
ਹਾਂ ਹਾਂ ਹਾਂ, ਅੱਛਾ,
ਇਹ ਐਕਸਲ ਦੀ ਡੋਡੀ ਹੋ ਗਈ ਜਿਹੜੀ ਅੰਦਰ ਆਂਦੀ ਹੈ, ਇਹਨੂੰ ਠੱਪ ਕੇ ਬਣਾ ਰੱਖਿਆ ਹੈ।
ਕਿੱਥੋਂ ਲਿਆਉਂਦੇ ਲੋਹਾ ਜਿਹੜਾ ਫਿਰ ਤੁਸੀਂ ਇਹ ਤਿਆਰ ਕਰਦੇ?
ਇਹ ਲੋਹਾ ਗੋਬਿੰਦਗੜ੍ਹ ਤੋਂ, ਉੱਥੇ ਸਸਤਾ ਮਿਲਦਾ ਹੈ ਸਾਨੂੰ ਲੋਹਾ। ਇਹ ਸਾਰੇ ਇੱਕ ਹੀ ਪਰਿਵਾਰ ਦੇ ਮੈਂਬਰ ਹੈ। ਆ ਮੇਰਾ ਡੈਡੀ ਬੈਠਿਆ, ਇੱਧਰ ਮੇਰਾ ਭਰਾ ਬੈਠਿਆ, ਇਹ ਚਾਚਾ, ਇਹ ਮਾਮਾ ਹੈ।
ਅੱਛਾ, ਸਾਰਾ ਪਰਿਵਾਰ ਹੀ ਤੁਸੀਂ ਇਹੀ ਕੰਮ?
ਇਹੀ ਪਰਿਵਾਰ ਸਾਰੇ ਇੱਕੋ ਹੀ ਮੈਂਬਰ ਦਾ ਪਰਿਵਾਰ ਇਹੀ ਕੰਮ ਕਰਦਾ।
ਗੁਜ਼ਾਰਾ ਕਿਵੇਂ ਹੋ ਜਾਂਦਾ? ਵਧੀਆ ਠੀਕ ਹੋ ਜਾਂਦਾ?
ਗੁਜ਼ਾਰਾ ਤਾਂ ਚੱਲੀ ਜਾਂਦਾ ਹੈ ਮਾਲਕ ਦੀ ਕਿਰਪਾ ਨਾਲ। ਰੋਟੀ ਪਾਣੀ, ਦਾਲ ਰੋਟੀ ਮਿਲੀ ਜਾਂਦੀ ਹੈ। ਭੁੱਖਾ ਮਰਨਾ ਨਹੀਂ, ਕੋਠੀ ਪੈਣੀ ਨਹੀਂ।
ਦਲ ਪੰਥ ਦਾ ਹੱਥ ਹੈਗਾ।
ਦਲ ਪੰਥ ਦਾ ਬਾਬਾ ਬਲਵੀਰ ਸਿੰਘ ਦੇ ਪੜਾਅ ਤੇ ਬੈਠੇ ਆ, ਬੁੱਢੇ ਦਲ ਦੀ ਛਾਉਣੀ ਵਿੱਚ ਉਹਨਾਂ ਦਾ ਹੱਥ ਹੈ। ਉਹਨਾਂ ਨੇ ਉਹਨਾਂ ਨੇ ਬੈਠਾ ਵੀ ਇੱਥੇ ਸੇਫਟੀ ਦੀ ਸੇਫਟੀ ਥਾਂ ਦੇ ਵਿੱਚ ਬੈਠੋ। ਨਾਲੇ ਥਾਂ ਖੁੱਲੀ ਹੈ, ਰੋਡ ਵੀ ਖੁੱਲ੍ਹਾ ਹੈ ਜਮਾ। ਉੱਥੇ ਜਾਮ ਹੋ ਜਾਂਦਾ ਸੀ ਦਰਬਾਰ ਸਾਹਿਬ ਕੋਲੇ। ਫਿਰ ਬਾਬਾ ਜੀ ਨੇ ਆਖਿਆ, ਜਥੇਦਾਰ ਜੀ ਤੁਸੀਂ ਇੱਥੇ ਬੈਠੋ, ਆ ਤੁਹਾਨੂੰ ਕੋਈ ਨਹੀਂ ਛੇੜੂਗਾ ਸੇਫਟੀ ਨਾਲ। ਹੁਣ ਬਾਬਾ ਬਲਵੀਰ ਸਿੰਘ ਨੇ ਛਿਆਨਵੇਂ ਕਰੋੜੀ ਨੇ ਇੱਥੇ ਸਾਨੂੰ ਬਿਠਾਇਆ ਹੈ। ਬਿਲਕੁਲ।
ਪ੍ਰਵਾਨਗੀ ਪ੍ਰਵਾਨਗੀ ਕਿਸ ਤੋਂ ਲੈਂਦੇ ਫਿਰ ਇਹ ਦੁਕਾਨਾਂ ਲਾਉਣ ਦੀ ਜਿਹੜੀ?
ਇਹ ਪ੍ਰਵਾਨਗੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਦਿੱਤੀ ਹੈ ਸਾਨੂੰ।
ਅਸੀਂ ਸਰਕਾਰ ਥੋੜੀ ਨਹੀਂ, ਸਰਕਾਰ ਥੋੜੀ ਥੋੜੀ ਲੈਣੀ ਹੈ। ਸਾਨੂੰ ਸਿਖਾ ਰੱਖਿਆ ਮਹਾਰਾਜ ਨੇ। ਮਹਾਰਾਜ ਛੇਵੇਂ ਪਾਤਸ਼ਾਹ ਨੇ ਬਚਨ ਆਖਿਆ ਸੀ, ਤੁਹਾਡਾ ਸਿਕਲੀਗਰ ਪਰਿਵਾਰ ਹੈ ਨਾ ਜਿਹੜਾ।
ਅੱਛਾ, ਸਿਕਲੀਗਰ ਪਰਿਵਾਰ ਤੋਂ।
ਹਾਂ, ਸਿਕਲੀਗਰ ਪਰਿਵਾਰ ਦੇ ਵਿੱਚ ਅਸੀਂ ਪਹਿਲੇ ਬੰਜਾਰੇ ਸੀ। ਅਸੀਂ ਬੰਜਾਰਿਆਂ ਦੇ ਵਿੱਚ ਬੰਜਾਰਿਆਂ ਦੇ ਵਿੱਚ ਅੱਜ ਸਿਕਲਗਰ ਪਰਿਵਾਰ ਬਣਿਆ। ਲੱਖੀ ਸਾਹਿਬ ਬੰਜਾਰਾ ਸਾਡੀ ਅੰਸ਼ ਦੇ ਵਿੱਚ ਹੈ, ਬਾਬਾ ਮਣੀਦਾਸ ਸਾਡੀ ਅੰਸ਼ ਦੇ ਵਿੱਚ ਹੈ, ਬਾਬਾ ਬਚਿੱਤਰ ਸਿੰਘ ਉਹ ਵੀ ਸਾਡੀ ਅੰਸ਼ ਦੇ ਵਿੱਚ ਹੈ। ਹੁਣ ਇੱਥੇ ਬੰਦੂਕ ਜਿਹੜੀ ਹੈ ਦਮਦਮੇ ਸਾਹਿਬ ਪਈ ਹੈ। ਭਾਈ ਡੱਲਾ ਚੌਧਰੀ ਨੂੰ ਆਖਿਆ ਵੀ ਨਿਸ਼ਾਨਾ ਕਰ ਰਹੇ ਆ, ਖੜਾ ਹੋ ਅੱਗੇ। ਉਹ ਆਖਣ ਲੱਗੇ ਦੀ ਨਹੀਂ ਬਾਬਾ ਮਹਾਰਾਜ ਜੀ, ਸਾਡੇ ਕੋਲੇ ਤਾਂ ਸੇਵਾਦਾਰ ਬਥੇਰੇ ਨੇ, ਸੇਵਾਦਾਰ ਲੈ ਲੈਂਦੇ ਨੇ, ਬਹੁਤ ਨੌਕਰ ਚਾਕਰ ਪਏ ਨੇ ਆਪਣੇ ਕੋਲੇ, ਨੌਕਰ ਚਾਕਰ ਬਥੇਰੇ ਨੇ, ਉਹਨਾਂ ਨੂੰ ਖੜਾ ਕਰ ਦਿੰਦਾ ਮੈਂ। ਫਿਰ ਧੀਰ ਸਿੰਘ ਤੇ ਵੀਰ ਸਿੰਘ ਦੋਨੇ ਮੰਬਿਓ ਪਿਓ ਪੁੱਤ ਆਏ, ਉਹਨਾਂ ਨੇ ਨਿਸ਼ਾਨਾ ਕੀਤਾ ਤਾਂ ਪਾਸ ਨਿਕਲੀ ਉਹ ਬੰਦੂਕ, ਉਹ ਵੀ ਸਾਡੀ ਬਣੀ ਹੋਈ ਹੈ, ਲਾਲ ਸਿੰਘ ਨੇ ਬਣਾਈ ਸੀ ਸਿਕਲੀਗਰ ਨੇ।
ਅੱਛਾ, ਕਿੱਥੇ ਕਿੱਥੇ ਜਿਹੜੇ ਤੁਹਾਡੇ ਅ, ਬਰਾ- ਅ, ਮਤਲਬ ਬਰਾਦਰੀ ਦੇ ਵਿੱਚੋਂ ਬਣਾਏ ਗਏ ਹੋਏ ਨੇਗੇ ਅ, ਸ਼ਾਸਤਰ ਨੇ ਜਿਹੜੇ, ਉਹ ਕਿਹੜੇ ਕਿਹੜੇ ਪਾਤਸ਼ਾਹ ਤੱਕ ਤੱਕ ਗਏ ਨੇ?
ਅਸੀਂ ਤੁਹਾਨੂੰ ਦੱਸਿਆ ਨਹੀਂ, ਛੇਵੇਂ ਪਾਤਸ਼ਾਹ ਤੱਕ ਬਣਾਉਂਦੇ ਆਏ ਆ, ਫਿਰ ਦਸਵੇਂ ਪਾਤਸ਼ਾਹ ਨੂੰ ਵੀ ਬਣਾ ਕੇ ਦਿੱਤੇ, ਫਿਰ ਸ਼ੇਰਾ ਪੰਜਾਬ ਮਹਾਰਾਜਾ ਰਣਜੀਤ ਮੁਝੋ ਜਿੰਨੇ ਵੀ ਪਏ ਨੇ, ਹਜੂਰ ਸਾਹਿਬ ਚਲ ਜਾਓ, ਉੱਥੇ ਵੀ ਤੁਹਾਨੂੰ ਬੰਦੂਕਾਂ ਮਿਲਣਗੀਆਂ।
ਕਿੱਥੇ ਕਿੱਥੇ ਸ਼ਾਸਤਰ ਉਹ ਮੌਜੂਦ ਨੇਗੇ ਜਿਹੜੇ ਬਣਾਏ ਹੋਏ?
ਹਰ ਸਾਲ ਦੇ ਵਿੱਚ ਸਫਾਈ ਕਰਦੇ ਹਾਂ ਅਸੀਂ ਬੰਦੂਕਾਂ ਦੀ। ਤੁਹਾਡੇ ਵਰਗੇ ਨੂੰ ਦੇ ਦਾਂਗੇ, ਤੁਸੀਂ ਤਾਂ ਖਰਾਬ ਕਰ ਦੋਗੇ। ਉੱਥੇ ਜਿੰਨੇ ਵੀ ਸ਼ਸਤਰ ਪਏ ਨੇ, ਪੁਰਾਤਨ ਸ਼ਸਤਰ ਪਏ ਨੇ, ਤਲਵਾਰਾਂ ਪਏ ਨੇ, ਉਹ ਵੀ ਸਾਡੇ ਬੰਦੇ ਸਿਕਲੀਗਰ ਪਰਿਵਾਰ ਦੇ ਸਦੱਸਿਆ ਸੇਵਾ ਕਰਦੇ ਨੇ ਉੱਥੇ ਸਾਰੀ। ਅਸੀਂ ਤਾਂ ਹਾਜ਼ਰੀ ਲਾਉਂਦੇ ਨਹੀਂ, ਸਾਰੀ ਬਰਾਦਰੀ ਹੈ ਨੇ ਜਿਹੜੀ ਸਿਕਲਗਰ ਪਰਿਵਾਰ, ਉਹ ਬੈਠੇ ਹੋਏ ਨੇ ਉੱਥੇ, ਉਹਨਾਂ ਦੀ ਹਾਜ਼ਰੀ ਲੱਗਦੀ ਹੈ ਦੀਵਾਲੀ ਵਾਲੇ ਟਾਈਮ, ਸਾਲ ਦੇ ਬਾਅਦ ਇੱਕ ਵਾਰੀ ਸਾਰੇ ਸ਼ਸਤਰ ਦੀ ਸਫਾਈ ਹੁੰਦੀ ਹੈ।
ਅੱਛਾ, ਉਹ ਤੁਸੀਂ ਆਪ ਕਰਕੇ ਆਉਂਦੇ ਫਿਰ?
ਹਾਂਜੀ ਹਾਂਜੀ, ਸਾਡੇ ਬੰਦੇ ਕਰਦੇ ਨੇ ਉੱਥੇ, ਅਸੀਂ ਤਾਂ ਜਾਂਦੇ ਨਹੀਂ, ਸਾਡੇ ਬੰਦੇ ਨੇ ਉੱਥੇ, ਉਹ ਕਰਦੇ ਨੇ। ਉਹ ਮੌਜੂਦਾ ਬੈਠੇ ਹੋਣ ਪੁਜਾਰੀ ਜੀ ਔਰ ਸਰ ਜਿੰਨੇ ਵੀ ਹੈਗੇ ਨੇ ਉੱਥੇ ਸਾਰੀ।
ਜਿਹੜੇ ਤੁਹਾਡੇ ਬੱਚੇ ਨੇ, ਨੌਜਵਾਨ ਅ, ਪੀੜ੍ਹੀ ਹੈ ਜਿਵੇਂ ਬੱਚੇ ਵਾਲੀ, ਉਹ ਉਹ- ਉਹਨਾਂ ਨੂੰ ਵੀ ਇਹ ਸ਼ਾਸਤਰ ਵਿੱਦਿਆ ਦੇ ਰਹੇ?
ਹਾਂ, ਸਾਰੀ ਇਹੀ ਸ਼ਸਤਰ ਵਿੱਦਿਆ ਚੱਲ ਰਹੀ ਹੈ। ਸਾਡੇ ਛੋਟੇ ਛੋਟੇ ਜਵਾਕ ਵੀ ਵੇਚ ਰਹੇ ਨੇ, ਛੋਟੇ ਛੋਟੇ ਜਵਾਕ ਕਿੱਲਾ ਮਾਰ ਰਹੇ ਨੇ, ਜੜ ਕੇ ਦੇ ਦੇਣਗੇ ਤੈਨੂੰ ਸਾਰੇ। ਉਹ ਉੱਥੋਂ ਲੈ ਕੇ ਸਾਡੀ ਇੱਕ ਹੀ ਬਰਾਦਰੀ ਹੈ, ਛੇ ਚਾਚੇ ਨੇ, ਛੇ ਭਰਾ, ਉਹਨਾਂ ਦੇ ਅੱਗੇ ਔਲਾਦ ਹੋ ਗਈ, ਸਾਰੀ ਇਹੀ ਕੰਮ ਕਰਦੇ ਨੇ। ਹੁਣ ਮੇਰਾ ਬਜਰੰਗੀ ਹੁੰਦਾ ਨਾ, ਉਹ ਤੈਨੂੰ ਕੰਮ ਕਰਕੇ ਦਿਖਾਉਂਦਾ, ਉਹ ਘਰੇ ਛੱਡ ਗਿਆ, ਉਹ ਪੜ੍ਹਾਈ ਕਰਦਾ ਹੈ ਸਕੂਲ ਦੀ ਨਾ, ਸਕੂਲ ਦੀ ਪੜ੍ਹਾਈ ਖਰਾਬ ਹੋ ਜੂਗੀ। ਪੈਸਾ ਲੱਗਦਾ ਹੈ ਸਾਲ ਦਾ ਹਜ਼ਾਰ ਬਾਰਾਂ ਬਾਰਾਂ ਹਜ਼ਾਰ ਰੁਪਏ ਦਿੰਦੇ ਨੇ ਸਾਲ ਦਾ ਪੜ੍ਹਾਈ ਦਾ।
ਕੀ ਕਹੋਗੇ ਨੌਜਵਾਨ ਹੈ ਜਿਹੜੇ ਅੱਜ ਕੱਲ੍ਹ ਨਸ਼ੇ ਦੇ ਵਿੱਚ ਬਹੁਤ ਗਲਤਾਨ ਹੋ ਰਹੇ ਨੇ, ਕੀ ਕਹੋਗੇ?
ਮੈਂ ਨੌਜਵਾਨਾਂ ਨੂੰ ਇਹ ਮੈਸੇਜ ਦੇ ਰਿਹਾ, ਪੰਜਾਬ ਦੇ ਨੌਜਵਾਨ ਪਹਿਲੇ ਤਾਂ ਆਪਣੇ ਕੇਸ ਰੱਖੋ, ਕੇਸ ਰੱਖੋ, ਕੇਸ ਦੇ ਵਿੱਚ ਆਪਣੀ ਸਿੱਖੀ ਰੱਖੋ। ਮਹਾਰਾਜ ਨੇ ਆਪਣਾ ਪਰਿਵਾਰ ਸਾਰਾ ਵਾਰ ਦਿੱਤਾ ਆਪਣੇ ਪਿੱਛੇ, ਸਾਰਾ ਸਰਬੰਸ ਵਾਰ ਦਿੱਤਾ ਸਾਰਾ ਹੀ। ਕਾਹਦੇ ਪਿੱਛੇ? ਮੈਨੂੰ ਸਿੱਖ ਨਹੀਂ ਪਿਆਰਾ, ਮੈਨੂੰ ਰਹਿਤ ਪਿਆਰੀ ਹੈ। ਮਹਾਰਾਜ ਨੇ ਆਪਣੀ ਰਹਿਤ ਦੇ ਪਿੱਛੇ ਆਪਣਾ ਸਾਰਾ ਪਰਿਵਾਰ ਵਾਰਤਾ ਵੀ ਆਉਣ ਵਾਲੀ ਫਸਲ, ਇਹ ਫਸਲ ਹੈ। ਹੁਣ ਆਪਾਂ ਫਸਲ ਨਹੀਂ ਕਰ ਦਾਂਗੇ ਤਾਂ ਖੇਤ ਤੋਂ ਬੰਜਰ ਰਹੇਗੀ।
ਬੰਜਰ ਰਹੇਗੀ। ਇਹ ਪੰਜਾਬ ਦੀ ਨੌਜਵਾਨਾਂ ਨੂੰ ਇਹ ਮੈਸੇਜ ਹੈ ਵੀ ਆਪਣੀ ਖੇਤ ਨੂੰ ਬੰਜਰ ਨਾ ਕਰੋ, ਆਪਣੀ ਸਿੱਖੀ ਰੱਖੋ, ਸਿੱਖੀ ਦੇ ਵਿੱਚ ਰਹੋ। ਹੁਣ ਸਿੱਖੀ ਦੇ ਤੁਸੀਂ ਪੱਗ ਦਸਤਾਰਬੰਦੀ ਮੈਨੂੰ ਬੜਾ ਸੋਹਣਾ ਲੱਗਦਾ ਹੈ। ਹੁਣ ਇੱਥੇ ਤੁਸੀਂ ਮੱਥਾ ਟੇਕਣ ਆਏ ਹੋ, ਮਹਾਰਾਜ ਦੀ ਰੂਹ ਜਾਗ ਗਈ। ਹੁਣ ਇਹ ਕੇਸ ਕਤਲ ਕਰ ਰਹੇ ਨੌਜਵਾਨ, ਅ ਬਈ ਤੁਸੀਂ ਕੇਸ ਕਤਲ ਨਾ ਕਰੋ, ਤੁਹਾਡੇ ਹੱਥ ਜੋੜ ਕੇ ਬੇਨਤੀ ਹੈ। ਕਿਸ ਤਰ੍ਹਾਂ ਕਿਸ ਤਰ੍ਹਾਂ ਗਰੀਬ ਹੋਵੇ ਭਾਵੇਂ ਅਮੀਰ ਹੋਵੇ, ਕੇਸ ਰੱਖੋ, ਅੰਮ੍ਰਿਤ ਛਕੋ, ਸਿੰਘ ਬਣੋ।
ਬਿਲਕੁਲ ਜੀ, ਇਹ ਸਨ Nihang Singh ਜੋ ਪੁਰਾਣੇ ਸਮੇਂ ਤੋਂ ਸ਼ਸਤਰ ਜਿਹੜੇ ਤਿਆਰ ਕਰਦੇ ਆਉਂਦੇ ਰਹੇ ਨੇ, ਅੱਜ ਵੀ ਤਿਆਰ ਕਰ ਰਹੇ ਨੇ, ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਸਿਖਾ ਰਹੇ ਨੇਗੇ ਜਿਹੜੇ ਸ਼ਸਤਰ ਬਣਾ ਕੇ ਦੇ ਰਹੇ ਨੇਗੇ। ਤੁਸੀਂ ਦੇਖ ਰਹੇ ਹੋ punjabi lok channel, ਤਲਵੰਡੀ ਸਾਬੋ, ਅਵਤਾਰ ਸਿੰਘ ਰਾਏਪੁਰ।